ਲੰਬੇ ਸਮੇਂ ਤੋਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਵੱਡੇ ਪੱਧਰ ਤੇ ਗਰੀਬ ਲੋਕਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਪਾਰਟੀ ਨੂੰ ਦੇਖਦੇ ਜਿਹੜੀਆਂ ਹੁਣ ਤੱਕ ਜਿਹੜੀ ਕਾਰਗੁਜ਼ਾਰੀ ਨੂੰ?
ਐਮਐਲਏ ਸਾਹਿਬ ਬੜੀ ਨੇਕ ਨੀਤੀ, ਸਾਫ਼ ਦਿਲ ਵਾਲੇ ਇਨਸਾਨ ਆ। ਕੋਈ ਵੀ ਆਸ ਫਰਿਆਦ ਨਾਲ ਜੇ ਉਹਨਾਂ ਕੋਲ ਪਹੁੰਚਦਾ ਆ ਤੇ ਉਹਦੀ ਪਹਿਲ ਦੇ ਆਧਾਰ ਤੇ ਜਿਹੜੀ ਉਹ ਆਪਣੇ ਵੱਲੋਂ ਜਿਹੜਾ ਵਾ ਮਦਦ ਕਰਦੇ ਆ।
ਕਿਹੜੇ ਕਿਹੜੇ ਕੰਮ ਹਲੇ ਪੈਂਡਿੰਗ ਪਏ ਨੇ ਕਿ ਜਿਹੜੇ ਹਾਲੇ ਤੱਕ ਲੋਕਾਂ ਨੂੰ ਆਸ ਹੈ?
ਲੰਮੇ ਸਮੇਂ ਤੋਂ ਜਿਹੜੇ ਪੁਰਾਣੇ ਜਿਹੜੇ ਪੈਂਡਿੰਗ ਜਿਹੜੇ ਤੁਰੇ ਹੀ ਆਉਂਦੇ ਆ, ਉਹ ਸਮਾਂ ਤਾਂ ਲੱਗਦਾ ਹੀ ਆ ਜੀ। ਬਾਕੀ ਜਿਹੜੇ ਕੰਮ ਰਹਿੰਦੇ ਆ, ਉਹ ਹੌਲੀ ਹੌਲੀ ਜਿਹੜੇ ਆ ਉਹ ਵੀ ਕਰਵਾ ਦਿੱਤੇ ਜਾਣਗੇ। ਬਿਜਲੀ ਦਾ ਇੱਕ ਵਾਅਦਾ ਕੀਤਾ ਸੀ, 600 ਯੂਨਿਟ ਬਿਜਲੀ ਸਰਕਾਰ ਬਣਦਿਆਂ ਹੀ ਮੁੱਖ ਮੰਤਰੀ ਸਾਹਿਬ ਵੱਲੋਂ ਉਸ ਵਾਅਦੇ ਨੂੰ ਪੂਰਾ ਕੀਤਾ ਗਿਆ।
ਸੰਦੇਸ਼ ਜਾਰੀ ਕੀਤਾ ਗਿਆ ਕਿ ਜਿਸ ਤਰ੍ਹਾਂ ਗੋਇੰਦਵਾਲ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਹੁੰਦੀ ਹੈ, ਕਿ ਇਸ ਵਾਰ ਵੀ ਬੋਲੀ ਹੋ ਰਹੀ ਹੈ?
ਇਹ ਬੋਲੀ ਵਾਲਾ ਜਿਹੜਾ ਵਾ, ਇਹ ਕੋਈ ਰਹੁ ਰੀਤ ਜਿਹੜੇ ਮੰਨ ਲਓ ਕੁਝ ਗੁੰਡਾ ਟੈਕਸ ਉਗਰਾਹੁਣ ਵਾਲੇ ਲੋਕ ਆ, ਇਹ ਉਹਨਾਂ ਨੇ ਤੋਰੀ ਆ ਕੋਈ। ਮੈਂ ਇਹੀ ਫੈਸਲੇ ਦਾ ਸਵਾਗਤ ਕਰਦੇ ਹਾਂ ਅਸੀਂ ਐਮਐਲਏ ਸਾਹਿਬ ਦਾ, ਤੇ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਕਿਸੇ ਦੇ ਗਰੀਬ ਦੇ ਨਾਲ ਧੱਕਾ ਨਾ ਕੀਤਾ ਜਾਵੇ, ਗੁੰਡਾ ਟੈਕਸ ਨਾ ਕਰਾਇਆ ਜਾਵੇ, ਕਿਉਂਕਿ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਖੋਹ ਕੇ, ਬੁਰਕੀ ਖੋਹ ਕੇ ਆਪਣੇ ਵੱਲ ਨੂੰ ਮੋੜਨੀ ਤੇ ਇਹਦੇ ਤੋਂ ਵੱਡੀ ਜਿਹੜੀ ਉਹ ਨਰਕਾਂ ਦੇ ਵਿੱਚ ਜਿਹੜੀ ਢੋਈ ਨਹੀਂ ਹੈ ਉਹ ਮਿਲਦੀ। ਜੇ ਆਪਾਂ ਇਹੋ ਜਿਹਾ ਗੁਰੂ ਮਹਾਰਾਜ ਦੇ ਨਾਂ ਦੇ ਉੱਤੇ ਕਿਸੇ ਦੇ ਨਾਲ ਠੱਗੀ ਮਾਰਾਂਗੇ ਤੇ ਸਾਡਾ ਜਿਹੜਾ ਵਾ ਉਹ ਠੱਗੀ ਮਾਰਨ ਵਾਲੇ ਦਾ ਕਦੇ ਵੀ ਭਲਾ ਨਹੀਂ ਹੋ ਸਕਦਾ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਬਲਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਬਣੀ ਹੈ, ਜਿੱਥੇ ਕਿ ਵੱਡੇ ਪੱਧਰ ਤੇ ਲੋਕਾਂ ਨੂੰ ਲਾਭ ਹੋਇਆ ਹੈ, ਉੱਥੇ ਹੀ ਪਾਰਟੀ ਵਿੱਚ ਵਰਕਰਾਂ ਦੀਆਂ ਵੀ ਜਿਹੜੀਆਂ ਕਿ ਤਰੱਕੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਵਰਕਰਾਂ ਵੱਲੋਂ ਵੱਡੇ ਪੱਧਰ ਤੇ ਗਰੀਬ ਲੋਕਾਂ ਦੀ ਸੇਵਾ ਕੀਤੀ ਗਈ ਹੈ। ਸੋ ਅੱਜ ਉਸੇ ਤਰੱਕੀ ਨੂੰ ਦੇਖਦੇ ਹੋਏ ਸਾਡੇ ਨਾਲ ਸਹਾਇਕ ਪੀਏ ਸਰਦਾਰ ਗੁਰਸ਼ਰਨ ਸਿੰਘ ਜੀ ਮੌਜੂਦ ਨੇ। ਸੋ ਗੱਲਬਾਤ ਕਰਦੇ ਹਾਂ ਜਿਨ੍ਹਾਂ ਵੱਲੋਂ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ। ਸੋ ਗੱਲਬਾਤ ਕਰ ਲੈਂਦੇ ਹਾਂ ਸਾਰੀ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ D5 channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ D5 channel ਦਾ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਸਰ, ਸਭ ਤੋਂ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ।
ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਕਰਨਾ ਚਾਹੁੰਦਾ ਐਮਐਲਏ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਦਾ, ਜਿਨ੍ਹਾਂ ਨੇ ਇੱਕ ਵਿਸ਼ਵਾਸ ਜਤਾ ਕੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਇਹੀ ਵਿਸ਼ਵਾਸ ਦਿਵਾਉਣਾ ਕਿ ਇਸ ਜ਼ਿੰਮੇਵਾਰੀ ਨੂੰ ਜਿਹੜਾ ਵਾ ਪੂਰੀ ਇਮਾਨਦਾਰੀ ਨਾਲ ਨਿਭਾਇਆ ਜਾਏਗਾ।
ਸਰ, ਕਿਸ ਤਰ੍ਹਾਂ ਦੇਖਦੇ ਜੇ ਲੰਬੇ ਸਮੇਂ ਤੋਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਵੱਡੇ ਪੱਧਰ ਤੇ ਗਰੀਬ ਲੋਕਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਪਾਰਟੀ ਨੂੰ ਦੇਖਦੇ ਜਿਹੜੀਆਂ ਹੁਣ ਤੱਕ ਜਿਹੜੀ ਕਾਰਗੁਜ਼ਾਰੀ ਨੂੰ?
ਇਹ ਵੇਖੋ, ਐਮਐਲਏ ਸਾਹਿਬ ਬੜੀ ਨੇਕ ਨੀਤੀ, ਸਾਫ਼ ਦਿਲ ਵਾਲੇ ਇਨਸਾਨ ਆ। ਕੋਈ ਵੀ ਆਸ ਫਰਿਆਦ ਨਾਲ ਜੇ ਉਹਨਾਂ ਕੋਲ ਪਹੁੰਚਦਾ ਆ ਤੇ ਉਹਦੀ ਪਹਿਲ ਦੇ ਆਧਾਰ 'ਤੇ ਜਿਹੜੀ ਉਹ ਆਪਣੇ ਵੱਲੋਂ ਜਿਹੜਾ ਵਾ ਮਦਦ ਕਰਦੇ ਆ। ਜੇ ਕੋਈ ਕਿਸੇ ਦਾ ਕੰਮ ਹੁੰਦਾ ਆ, ਉਹ ਪਹਿਲ ਦੇ ਆਧਾਰ 'ਤੇ ਜਿਹੜਾ ਕਰਵਾ ਕੇ ਦਿੱਤਾ ਜਾਂਦਾ ਹੈ ਜੀ।
ਜੇਕਰ ਜ਼ਿੰਮੇਵਾਰੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਤੁਹਾਨੂੰ ਪਿੰਡਾਂ ਦੀ ਜ਼ਿੰਮੇਵਾਰੀ ਮਿਲੀ ਹੈ ਜਿਹੜੀ ਹੁਣ ਤੱਕ?
ਇਹ ਵੇਖੋ, ਇਹਦੇ ਵਿੱਚ ਦੋ ਬਲਾਕ ਆ ਜੀ, ਜਿਵੇਂ ਬਲਾਕ ਚੋਹਲਾ ਸਾਹਿਬ ਤੇ ਬਲਾਕ ਚੋਹਲਾ ਸਾਹਿਬ ਦੇ ਵਿੱਚ 40 ਪਿੰਡ ਆ ਤੇ ਬਲਾਕ Khadur Sahib ਦੇ 18 ਪਿੰਡ, 58 ਪਿੰਡਾਂ ਦੀ ਜ਼ਿੰਮੇਵਾਰੀ ਜਿਹੜੀ ਉਹਨਾਂ ਵੱਲੋਂ ਮੈਨੂੰ ਦਿੱਤੀ ਗਈ ਆ ਤੇ ਉਹ ਜ਼ਿੰਮੇਵਾਰੀ ਨੂੰ ਜਿਹੜਾ ਵਾ ਪੂਰੀ ਜਿਹੜਾ ਤਨਦੇਹੀ ਦੇ ਨਾਲ ਜਿਹੜਾ ਵਾ ਮੈਂ ਨਿਭਾ ਰਿਹਾ।
ਸਰ, ਜੇਕਰ ਗੱਲ ਕੀਤੀ ਜਾਵੇ ਹਲਕਾ Khadur Sahib ਦੀ ਤਾਂ ਖਾਸ ਤੌਰ ਤੇ ਹਲਕਾ Khadur Sahib ਤੋਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਨੇ ਵਿਧਾਇਕ ਨੇ, ਕਿਹੜੇ ਕਿਹੜੇ ਕੰਮ ਹਾਲੇ ਪੈਂਡਿੰਗ ਪਏ ਨੇ ਕਿ ਜਿਹੜੇ ਹਾਲੇ ਤੱਕ ਲੋਕਾਂ ਨੂੰ ਆਸ ਹੈ?
ਵੇਖੋ, ਬਹੁਤ ਸਾਰੇ ਕੰਮ ਜਿਹੜੇ ਆ ਹੁਣ ਤੱਕ ਕਰਵਾ ਦਿੱਤੇ ਗਏ ਆ। ਕੁਝ ਕੰਮ ਅਜਿਹੇ ਆ ਜਿਹੜੇ ਲੰਮੇ ਸਮੇਂ ਤੋਂ ਜਿਹੜੇ ਪੁਰਾਣੇ ਜਿਹੜੇ ਪੈਂਡਿੰਗ ਜਿਹੜੇ ਤੁਰੇ ਹੀ ਆਉਂਦੇ ਆ, ਉਹ ਸਮਾਂ ਤਾਂ ਲੱਗਦਾ ਹੀ ਆ ਜੀ। ਬਾਕੀ ਜਿਹੜੇ ਕੰਮ ਰਹਿੰਦੇ ਆ, ਉਹ ਹੌਲੀ ਹੌਲੀ ਜਿਹੜੇ ਆ ਉਹ ਵੀ ਕਰਵਾ ਦਿੱਤੇ ਜਾਣਗੇ। ਬਾਕੀ ਵੱਡੀ ਪੱਧਰ 'ਤੇ ਜਿਹੜਾ ਪਿੰਡਾਂ ਦਾ ਵਿਕਾਸ ਹੋ ਰਿਹਾ ਆ, ਜਿਵੇਂ ਮੰਨ ਲਓ ਪਿੰਡਾਂ ਦੇ ਵਿੱਚ ਕੈਮਰੇ ਲਗਾਏ ਗਏ ਆ, ਸੋਲਰ ਲਾਈਟਾਂ ਲੱਗ ਰਹੀਆਂ ਆ, ਗਲੀਆਂ ਜਿਹੜੀਆਂ ਉਹ ਮਜ਼ਬੂਤ ਜਿਹੜੀਆਂ ਬਣਾਈਆਂ ਜਾ ਰਹੀਆਂ। ਇਸ ਦੇ ਨਾਲ ਨਾਲ ਸਰਕਾਰ ਵੱਲੋਂ ਜਿਹੜੀ ਜੋ ਵੀ ਸੁੱਖ ਸਹੂਲਤਾਂ ਆਮ ਜਨਤਾ ਵਾਸਤੇ, ਜਿਵੇਂ ਮੁਹੱਲਾ ਕਲੀਨਿਕ ਪਿੰਡ ਪਿੰਡ ਖੋਲ੍ਹੇ ਗਏ ਆ, ਉਹਦੇ ਵਿੱਚ ਦਵਾਈਆਂ ਸਾਰੀਆਂ ਫ੍ਰੀ ਦਿੱਤੀਆਂ ਜਾਂਦੀਆਂ, ਨਾਲ ਟੈਸਟ ਵੀ ਸਾਰੇ ਫ੍ਰੀ ਕੀਤੇ ਜਾ ਰਹੇ ਆ ਜੀ। ਇਹਦੇ ਨਾਲ ਹੀ ਜੇ ਵੇਖੀਏ ਤਾਂ ਆਪਣੇ ਕੁਝ ਆਪਣੇ ਪਿੰਡਾਂ ਦੇ ਵਿੱਚ ਪਹਿਲਾਂ ਦੇ ਪੁਰਾਣੇ ਸਮੇਂ 'ਤੇ ਸਰਕਾਰੀ ਬੱਸਾਂ ਚੱਲਦੀਆਂ ਸੀ, ਰੂਟ ਉਹ ਕਿਸੇ ਕਾਰਨਾਂ ਕਰਕੇ ਬੰਦ ਕਰ ਦਿੱਤੇ ਸੀ, ਉਹ ਰੂਟ ਜਿਹੜੇ ਸਾਰੇ ਉਹ ਹੌਲੀ ਹੌਲੀ ਚਾਲੂ ਕੀਤੇ ਜਾ ਰਹੇ ਆ ਅਤੇ ਜਿਹੜੀ ਪੰਜਾਬ ਰੋਡਵੇਜ ਦੀ ਬੱਸ ਆ, ਉਹ ਫੇਰ ਜਿਹੜੀ ਆ ਪਿੰਡ ਤੱਕ ਜਿਹੜੀ ਉਹ ਪਹੁੰਚ ਰਹੀ ਆ ਅਤੇ ਇਸ ਦੇ ਨਾਲ ਜਿਹੜਾ ਵਾ ਆਮ ਜਨਤਾ ਨੂੰ ਪਿੰਡ ਤੋਂ ਸ਼ਹਿਰ ਤੱਕ ਆਉਣ ਦੇ ਵਿੱਚ ਜਿਹੜੀ ਪਰੇਸ਼ਾਨੀ ਹੁੰਦੀ ਸੀ, ਉਹ ਜਿਹੜੀ ਉਹਨਾਂ ਦੀ ਪਰੇਸ਼ਾਨੀ ਆ ਉਹ ਦੂਰ ਕੀਤੀ ਜਾ ਰਹੀ ਆ। ਇਸ ਦੇ ਨਾਲ ਹੋਰ ਅਨੇਕਾਂ ਕੰਮ ਹੈ। ਮੰਨ ਲਓ ਬਿਜਲੀ ਦਾ ਇੱਕ ਵਾਅਦਾ ਕੀਤਾ ਸੀ, 600 ਯੂਨਿਟ ਬਿਜਲੀ ਸਰਕਾਰ ਬਣਦਿਆਂ ਹੀ ਮੁੱਖ ਮੰਤਰੀ ਸਾਹਿਬ ਵੱਲੋਂ ਉਸ ਵਾਅਦੇ ਨੂੰ ਪੂਰਾ ਕੀਤਾ ਗਿਆ। ਬਿਨਾਂ ਜਾਤ ਪਾਤ ਦੇ ਭੇਦਭਾਵ ਦੇ ਹਰ ਇੱਕ ਵਰਗ ਦਾ ਜਿਹੜਾ 600 ਯੂਨਿਟ ਆ ਉਹ ਮਾਫ ਕੀਤਾ ਗਿਆ। ਇਸੇ ਤਰੀਕੇ ਨਾਲ ਅਨੇਕਾਂ ਕੰਮ ਆ ਹੋਰ ਜਿਹੜੇ ਉਹ ਕੋਈ ਗਿਣਤੀ ਮਿਣਤੀ ਨਹੀਂ। ਹਾਂਜੀ।
ਸਰ, ਗੱਲ ਕੀਤੀ ਜਾਵੇ ਵੱਡੀ ਜ਼ਿੰਮੇਵਾਰੀ ਮਿਲੀ ਹੈ, ਕਸਬਾ ਗੋਇੰਦਵਾਲ ਸਾਹਿਬ ਦਾ ਪਵਿੱਤਰ ਨਗਰੀ ਹੈ, ਜਿਹੜਾ ਕਿ ਤੁਹਾਨੂੰ ਦੱਸ ਦਈਏ ਸ੍ਰੀ ਗੁਰੂ ਅਮਰਦਾਸ ਜੀ ਦਾ ਦਿਵਸ ਨੂੰ ਸਮਰਪਿਤ ਜਿਹੜਾ 450 ਸਾਲਾ ਮਨਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਜੀ?
ਇਹ ਵੇਖੋ ਜੀ, ਇਹ ਇਤਿਹਾਸਕ ਨਗਰੀ ਆ, ਅੱਠ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਸ਼੍ਰੀ ਗੋਇੰਦਵਾਲ ਸਾਹਿਬ, ਅਤੇ ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਵੀ ਕਿਹਾ ਜਾਂਦਾ। ਅਤੇ 450 ਸਾਲਾ ਸੰਗਤ ਦੇ ਵਿੱਚ ਜਿਹੜਾ ਵਾ ਬੜਾ ਉਤਸ਼ਾਹ ਆ। ਦੂਰੋਂ ਦੂਰੋਂ ਸੰਗਤ ਜਿਹੜੀ ਚੱਲ ਕੇ ਰੋਜ਼ ਦਰਸ਼ਨ ਦੀਦਾਰ ਨੂੰ ਇੱਥੇ ਗੁਰੂ ਮਹਾਰਾਜ ਦੇ ਆਉਂਦੀ ਆ, ਇੱਕ ਆਸਥਾ ਦੇ ਨਾਲ ਆਪਣੀਆਂ ਮਨੋਕਾਮਨਾ ਨੂੰ ਲੈ ਕੇ। ਅਤੇ ਏਡੀ ਪਵਿੱਤਰ ਨਗਰੀ ਆ ਕਿ ਜਿਹੜਾ ਵੀ ਕੋਈ ਸੱਚੇ ਮਨ ਤੋਂ, ਸੱਚੇ ਦਿਲ ਤੋਂ ਇੱਥੇ ਆਉਂਦਾ ਆ, ਉਹਦੀ ਹਰ ਮਨੋਕਾਮਨਾ ਪਰਮਾਤਮਾ ਵੱਲੋਂ ਜਿਹੜੀ ਉਹ ਪੂਰੀ ਹੁੰਦੀ ਹੈ ਜੀ।
ਸਰ, ਜੇਕਰ ਗੱਲ ਕੀਤੀ ਜਾਵੇ, ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਵੀ ਇੱਕ ਸੰਦੇਸ਼ ਜਾਰੀ ਕੀਤਾ ਗਿਆ ਕਿ ਜਿਸ ਤਰ੍ਹਾਂ ਗੋਇੰਦਵਾਲ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਹੁੰਦੀ ਹੈ, ਕਿ ਇਸ ਵਾਰ ਵੀ ਬੋਲੀ ਹੋ ਰਹੀ ਹੈ, ਕਿਸ ਤਰ੍ਹਾਂ?
ਇਹ ਵੇਖੋ, ਮੇਲੇ ਦੇ ਉੱਤੇ ਜਿਹੜਾ ਵਾ ਪੰਚਾਇਤੀ ਜ਼ਮੀਨ ਦੇ ਉੱਤੇ ਕੁਝ ਜਿਵੇਂ ਗਰੀਬ ਵਰਗ ਆ, ਉਹ ਕੋਈ ਪੰਘੂੜੇ ਲਾਉਂਦਾ, ਕੋਈ ਦੁਕਾਨਾਂ ਲਾਉਂਦਾ, ਕੋਈ ਰੇਹੜੀ ਫੜੀ ਲਾਉਂਦਾ, ਉਹ ਆਪਣਾ ਰੋਜੀ ਰੋਟੀ ਵਾਸਤੇ ਚੰਦ ਪੈਸੇ ਜਿਹੜੇ ਉਹ ਚਲੋ ਆਪਣਾ ਉਹ ਕਮਾ ਕੇ ਅਤੇ ਆਪਣਾ ਗੁਜ਼ਾਰਾ ਕਰਦੇ ਆ। ਇਹ ਬੋਲੀ ਵਾਲਾ ਜਿਹੜਾ ਵਾ, ਇਹ ਕੋਈ ਰਹੁ ਰੀਤ ਜਿਹੜੇ ਮੰਨ ਲਓ ਕੁਝ ਗੁੰਡਾ ਟੈਕਸ ਉਗਰਾਹੁਣ ਵਾਲੇ ਲੋਕ ਆ, ਇਹ ਉਹਨਾਂ ਨੇ ਤੋਰੀ ਆ। ਕੋਈ ਇਹਦੇ ਨਾਲ ਜਿਹੜਾ ਵਾ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ। ਅਤੇ ਵਧੀਆ ਗੱਲ ਆ, ਸ਼ਲਾਘਾਯੋਗ ਫੈਸਲਾ ਆ, ਕਿਉਂਕਿ ਜੇ ਕੋਈ ਗਰੀਬ ਪੰਘੂੜੇ ਵਾਲਾ ਪੰਘੂੜਾ ਲਾ ਕੇ ਆਪਣਾ ਘਰ ਚਲਾ ਲਊਗਾ ਤਾਂ ਇਹਦੇ ਵਿੱਚ ਕਿਸੇ ਨੂੰ ਕੋਈ ਜਿਹੜੀ ਢਿੱਡ ਪੀੜ ਨਹੀਂ ਹੋਣੀ ਚਾਹੀਦੀ। ਅਤੇ ਮੈਂ ਇਹੀ ਫੈਸਲੇ ਦਾ ਸਵਾਗਤ ਕਰਦੇ ਹਾਂ ਅਸੀਂ MLA ਸਾਹਿਬ ਦਾ, ਅਤੇ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਕਿਸੇ ਦੇ ਗਰੀਬ ਦੇ ਨਾਲ ਧੱਕਾ ਨਾ ਕੀਤਾ ਜਾਵੇ, ਕਿਸੇ ਤੋਂ ਕੋਈ ਵੀ ਜਿਹੜਾ ਵਾ ਉਹ ਗੁੰਡਾ ਟੈਕਸ ਨਾ ਕਰਾਇਆ ਜਾਵੇ, ਕਿਉਂਕਿ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਖੋਹ ਕੇ, ਬੁਰਕੀ ਖੋਹ ਕੇ ਆਪਣੇ ਵੱਲ ਨੂੰ ਮੋੜਨੀ, ਅਤੇ ਇਹਦੇ ਤੋਂ ਵੱਡੀ ਜਿਹੜੀ ਉਹ ਨਰਕਾਂ ਦੇ ਵਿੱਚ ਜਿਹੜੀ ਢੋਈ ਨਹੀਂ ਹੈ ਉਹ ਮਿਲਦੀ, ਕਿਉਂਕਿ ਨਰਕ ਸਵਰਗ ਸਾਰੇ ਇੱਥੇ ਹੀ ਆ। ਜੇ ਕੰਮ ਚੰਗੇ ਕਰਾਂਗੇ ਤਾਂ ਚੰਗੀ ਮੌਤ ਆ ਜਾਊਗੀ ਸਾਨੂੰ, ਅਤੇ ਜੇ ਕੰਮ ਮਾੜੇ ਕਰਾਂਗੇ ਤਾਂ ਉਹਦਾ ਵੀ ਜਿਹੜਾ ਵਾ ਖਮਿਆਜਾ ਜਿਹੜਾ ਵਾ ਪਰਮਾਤਮਾ ਵੱਲੋਂ ਇੱਥੇ ਹੀ ਭੁਗਤਿਆ, ਸਾਰਾ ਜਿਹੜਾ ਧਰਤੀ 'ਤੇ ਲੋਕ ਭੁਗਤ ਜਾਂਦੇ ਆ। ਇਸ ਕਰਕੇ ਮੈਂ ਇਹ ਸੋਚਦਾ ਕਿ ਬੜੀ ਦੂਰੋਂ ਦੂਰੋਂ ਸੰਗਤ ਇੱਥੇ ਆਉਣੀ ਆ, ਅਤੇ ਜੇ ਆਪਾਂ ਇਹੋ ਜਿਹਾ ਗੁਰੂ ਜੇ ਕੰਮ ਮਾੜੇ ਕਰਾਂਗੇ ਤਾਂ ਉਹਦਾ ਵੀ ਜਿਹੜਾ ਵਾ ਖਮਿਆਜਾ ਜਿਹੜਾ ਵਾ ਪਰਮਾਤਮਾ ਵੱਲੋਂ ਇੱਥੇ ਹੀ ਭੁਗਤਿਆ, ਸਾਰਾ ਜਿਹੜਾ ਧਰਤੀ 'ਤੇ ਲੋਕ ਭੁਗਤ ਜਾਂਦੇ ਆ। ਇਸ ਕਰਕੇ ਮੈਂ ਇਹ ਸੋਚਦਾ ਕਿ ਬੜੀ ਦੂਰੋਂ ਦੂਰੋਂ ਸੰਗਤ ਇੱਥੇ ਆਉਣੀ ਆ, ਅਤੇ ਜੇ ਆਪਾਂ ਇਹੋ ਜਿਹਾ ਗੁਰੂ ਮਹਾਰਾਜ ਦੇ ਨਾਂ ਦੇ ਉੱਤੇ ਕਿਸੇ ਦੇ ਨਾਲ ਠੱਗੀ ਮਾਰਾਂਗੇ ਤਾਂ ਸਾਡਾ ਜਿਹੜਾ ਵਾ ਉਹ ਠੱਗੀ ਮਾਰਨ ਵਾਲੇ ਦਾ ਕਦੇ ਵੀ ਭਲਾ ਨਹੀਂ ਹੋ ਸਕਦਾ। ਹਾਂਜੀ।
ਕਸਬਾ ਗੋਇੰਦਵਾਲ ਦੀ ਗੱਲ ਕੀਤੀ ਜਾਵੇ ਖਾਸ ਤੌਰ ਤੇ, ਤਾਂ ਪ੍ਰਬੰਧਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਇਹ ਵੇਖੋ, ਪੂਰੇ ਵਧੀਆ ਪ੍ਰਬੰਧ ਨੇ। ਪ੍ਰਸ਼ਾਸਨ ਨੂੰ ਜਿਹੜੀਆਂ ਵਾ ਹਰ ਰੋਜ਼ ਜਿਹੜੀਆਂ ਹਦਾਇਤਾਂ ਜਾਰੀ ਹੋ ਰਹੀਆਂ ਨੇ, ਜੋ ਮੰਨ ਲਓ ਆਉਣ ਵਾਲੀ ਸੰਗਤ ਦਾ ਜਿਹੜਾ ਵਾ ਪੂਰਾ ਧਿਆਨ ਰੱਖਿਆ ਜਾਵੇਗਾ। ਜਿਵੇਂ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਹੁੱਲੜਬਾਜ਼ੀ ਜਾਂ ਆਮ ਉੱਚੀ ਉੱਚੀ ਜਿਹੜੇ ਆ ਟਰੈਕਟਰਾਂ ਦੇ ਉੱਤੇ ਡੈਕ ਲਗਾ ਕੇ ਜਾਂ ਮੋਟਰਸਾਈਕਲਾਂ ਦੇ ਪਟਾਕੇ ਭਜਾਏ ਜਾਂਦੇ, ਮੋਟਰਸਾਈਕਲ ਰੇਸਾਂ ਲਵਾਈਆਂ ਜਾਂ ਇਹੋ ਜਿਹੀਆਂ ਚੀਜ਼ਾਂ ਤੋਂ ਮੈਂ ਆਮ ਆਪਣੀ ਸੰਗਤ ਨੂੰ ਵੀ ਅਪੀਲ ਕਰਦਾ ਹਾਂ ਅਤੇ ਹਰ ਆਉਣ ਵਾਲੇ ਉਸ ਸ਼ਰਧਾਲੂ ਨੂੰ ਵੀ ਅਪੀਲ ਕਰਦਾ ਕਿ ਇੱਥੇ ਆ ਕੇ ਜਿਹੜਾ ਵਾ ਗੁਰੂ ਘਰ ਦੇ ਵਿੱਚ ਇਹੋ ਜਿਹਾ ਜਿਹੜਾ ਕੰਮ ਨਾ ਕੀਤਾ ਜਾਵੇ। ਗੁਰੂ ਮਹਾਰਾਜ ਦੇ ਦਰਬਾਰ ਦੇ ਉੱਤੇ ਆਪਾਂ ਮੱਥਾ ਟੇਕਣ ਆਉਂਦੇ, ਨਤਮਸਤਕ ਹੋਣ ਆਉਂਦੇ ਹਾਂ ਅਤੇ ਉਹਦੇ ਤੋਂ ਇਹੀ ਅਪੀਲ ਆ ਕਿ ਇਹੋ ਜਿਹੀ ਹੁੱਲੜਬਾਜ਼ੀ ਵਾਲਾ ਕੋਈ ਕੰਮ ਨਾ ਕੀਤਾ ਜਾਵੇ ਅਤੇ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵਾ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ ਜਾਣ ਜੀ।
ਠੀਕ ਹੈ, ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਗੁਰਸ਼ਰਨ ਸਿੰਘ, ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਦੇ ਸਹਾਇਕ ਪੀਏ, ਜਿਨ੍ਹਾਂ ਵੱਲੋਂ ਨਵ ਨਿਯੁਕਤੀ ਜਿਹੜੀ ਕਿ ਪੀਏ ਦਾ ਅਹੁਦਾ ਸੰਭਾਲਿਆ ਗਿਆ ਹੈ। ਸੋ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਸਬਾ ਗੋਇੰਦਵਾਲ ਸਾਹਿਬ ਜਿਹੜੀ ਪਵਿੱਤਰ ਨਗਰੀ ਸ੍ਰੀ ਗੁਰੂ ਅਮਰਦਾਸ ਜੀ ਦੀ ਵਸਾਈ ਹੋਈ ਜਿਹੜੀ ਪਵਿੱਤਰ ਨਗਰੀ ਹੈ, ਕਿ 450 ਸਾਲ ਜਿਹੜਾ ਕਿ ਦਿਵਸ ਸਮਾਗਮ ਜਿਹੜਾ ਕਰਾਇਆ ਜਾ ਰਿਹਾ ਹੈ, ਕਿ ਪਬਲਿਕ ਨੂੰ ਇਹਨਾਂ ਵੱਲੋਂ ਅਪੀਲ ਹੈ ਕਿ ਜਿਹੜੀ ਹੁੱਲੜਬਾਜ਼ੀ, ਜਿਹੜੇ ਨੌਜਵਾਨ ਟਰੈਕਟਰਾਂ ਉੱਪਰ ਜਿਹੜੇ ਵੱਡੇ ਵੱਡੇ ਡੈਕ ਲਗਾ ਕੇ ਜਿਹੜੇ ਕਿ ਸੰਗਤਾਂ ਨੂੰ ਡਿਸਟਰਬ ਕਰਦੇ ਨੇ, ਉਹ ਨਾ ਕੀਤਾ ਜਾਵੇ ਅਤੇ ਪ੍ਰਸ਼ਾਸਨ ਨੂੰ ਵੀ ਸਾਡੇ ਵੱਲੋਂ ਸਖਤ ਆਦੇਸ਼ ਨੇ ਕਿ ਜਿਹੜੇ ਇਸ ਤਰ੍ਹਾਂ ਦੇ ਹੁੱਲੜਬਾਜ਼ ਨੌਜਵਾਨ ਹੈ ਉਹਨਾਂ ਨੂੰ ਨੱਥ ਪਾਈ ਜਾਵੇ। ਸੋ ਕੈਮਰਾਮੈਨ ਸੰਦੀਪ ਦੇ ਨਾਲ D5 channel Punjabi, Shri Khadur Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।